ਪੰਜਾਬ ਭਰ ਵਿੱਚ ਟ੍ਰੈਫਿਕ ਦੇ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਸਨ, ਪਰੰਤੂ ਸਰਕਾਰ ਵੱਲੋਂ ਇਨ੍ਹਾਂ ਕਾਨੂੰਨਾਂ 'ਚ ਵੀਹ ਦਿਨ ਦੀ ਮੋਹਲਤ ਹੋਰ ਦੇ ਦਿੱਤੀ ਗਈ ਹੈ। ਹੁਸ਼ਿਆਰਪੁਰ ਤੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਦੱਸਿਆ ਕਿ ਟ੍ਰੈਫਿਕ ਪੁਲਿਸ ਹੁਸ਼ਿਆਰਪੁਰ ਇਹਨਾਂ ਨਵੇਂ ਨਿਯਮਾਂ ਨੂੰ ਲਾਗੂ ਕਰਵਾਉਣ ਲਈ ਪੂਰੀ ਤਰ੍ਹਾਂ ਨਾਲ ਵਚਨਬੱਧ ਹੈ ਤੇ ਲੋਕਾਂ ਨੂੰ ਇਹਨਾਂ ਬਾਰੇ ਜਾਗਰੂਕ ਵੀ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਅਗਰ ਫਿਰ ਵੀ ਕੋਈ ਇਹਨਾਂ ਦੀ ਉਲੰਘਣਾ ਕਰਦਾ ਕਾਬੂ ਹੁੰਦਾ ਹੈ ਤਾਂ ਨਵੇਂ ਨਿਯਮਾਂ ਅਨੁਸਾਰ ਹੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਸਮੂਹ ਜ਼ਿਲ੍ਹਾ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ।
ਜੀ ਸਰ, ਕੀ ਨਾਮ ਆਪਣਾ?
ਮੈਂ ਨਾ ਟ੍ਰੈਫਿਕ ਇੰਚਾਰਜ ਸਿੰਦਰਪਾਲ ਸਿੰਘ ਹੁਸ਼ਿਆਰਪੁਰ।
ਜੀ ਜੀ ਅੱਜ ਇੱਕ ਅਗਸਤ ਤੋਂ ਕਾਨੂੰਨ ਲਾਗੂ ਹੋ ਰਹੇ ਸੀਗੇ ਕਿ ਅੰਡਰ ਏਜ ਜਿਹੜਾ ਵੀ ਬੱਚਾ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਫੜਿਆ ਜਾਂਦਾ, ਉਹਦੇ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਘਰਦਿਆਂ ਨੂੰ ਕੈ- ਅ, ਸਜ਼ਾ ਵਗੈਰਾ ਕੈਦ ਹੋ ਸਕਦੀ ਹੈ।
ਇਹ ਸਾਰਾ ਇੱਕ ਮਹੀਨਾ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਹੁਕਮ ਜਾਰੀ ਹੋਇਆ ਸੀ ਵੀ ਇਹਨਾਂ ਨੂੰ ਜਿਹੜਾ ਸਮਝਾਓ ਤਾਂ ਕਿ ਸਕੂਲਾਂ ਵਿੱਚ ਵੀ, ਜਿੱਥੇ ਟੈਕਸੀ ਸਟੈਂਡ ਨੇ, ਬੱਸ ਸਟੈਂਡ ਨੇ, ਇਹ ਆਪਣੀ ਜਿਹੜੇ ਜਿਹੜੇ ਕੈਂਪ ਲਗਾਏ ਗਏ ਆ, ਇਹਨਾਂ ਨੂੰ ਸਮਝਾਇਆ ਗਿਆ। ਖਾਸ ਕਰਕੇ ਸਕੂਲਾਂ ਵਿੱਚ ਜਿਹੜਾ ਅਠਾਰਾਂ ਸਾਲ ਤੋਂ ਘੱਟ ਬੱਚੇ ਆ, ਇਹਨਾਂ ਨੂੰ ਸਮਝਾਇਆ ਗਿਆ ਵੀ ਕੋਈ ਵੀ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਘੱਟ ਕੋਈ ਡਰਾਈਵਿੰਗ ਨਹੀਂ ਕਰੂਗਾ, ਨਾ ਟੂ ਵਹੀਕਲ ਤੇ ਨਾ ਫੋਰ ਤੇ, ਜਾਂ ਵੀ ਜਿਹੜਾ ਕਰੂਗਾ ਉਹਦੀ ਜਿਹੜੀ ਸਜ਼ਾ ਆ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਆ ਤੇ ਉਹਦੇ ਮਾਂ-ਬਾਪ ਨੂੰ ਜਿਹੜੀ ਆ ਤਿੰਨ ਸਾਲ ਤੱਕ ਸਜ਼ਾ ਹੋ ਸਕਦੀ ਹੈ। ਜਿਹੜਾ ਕੋਈ ਵਹੀਕਲ ਕਿਸੇ ਕੋ ਮੰਗ ਕੇ ਵੀ ਦਿੰਦਾ, ਜਿੰਨਾ ਕੋਈ ਮੰਗ ਕੇ ਲੈ ਆਉਂਦਾ, ਉਹੀ ਸਜ਼ਾ ਜਿਹੜੀ ਆ ਜਿਹੜਾ ਵਹੀਕਲ ਮੰਗ ਕੇ ਦਊਗਾ ਉਹ 'ਤੇ ਲਾਗੂ ਹੋਊਗੀ।
ਅ, ਕੀ ਇਹ ਜਿਹੜੇ ਚਲਾਨ ਕੱਟੇ ਜਾਂਦੇ ਨੇ, ਇਹ ਸੀ ਜਿੱਦਾਂ ਹੁਣ ਆਰਟੀਏ ਦਫ਼ਤਰ ਦੇ ਨਾਰਮਲ ਤਾਂ ਭੇਜੇ ਜਾਂਦੇ ਨੇ, ਇਹਦੇ ਲਈ ਕੋਈ ਅਲੱਗ ਪ੍ਰੋਵਾਈਡ ਸੀਗਾ ਕਿ ਸੀਜੀਐਮ ਜਾਂ ਕੋਰਟ 'ਚ ਕਿੱਥੇ ਭੇਜੇ ਜਾਣਗੇ?
ਨਹੀਂ ਜੀ ਨਹੀਂ, ਕੋਈ ਹਾਲੇ ਤੱਕ ਤੇ ਸਿਰਫ ਜਿਹੜੇ ਚਲਾਨ ਕੱਟੇ ਇਹਨਾਂ ਦੇ ਗਏ ਨਹੀਂਗੇ। ਇੱਕ ਤੋਂ ਚਾਲੂ ਹੋਣਾ ਆ ਇੱਕ ਅਗਸਤ ਤੋਂ, ਤੇ ਬਾਕੀ ਜਿਹੜੇ ਰੈਗੂਲਰ ਚਲਾਨ ਚਾਲੂ ਹੁੰਦੇ ਆ ਉਹ ਆਰਟੀਓ ਸਾਹਿਬ ਦੇ, ਜਾਂ ਕੋਈ ਸਾਡੇ ਤਿੰਨ ਮਹੀਨੇ ਬਾਅਦ ਲੋਕ ਅਦਾਲਤ ਲੱਗਦੀ ਆ, ਉਹ ਸੀਜੀਐਮ ਸਾਹਿਬ ਦੀ ਕੋਰਟ 'ਚ ਭੇਜੇ ਜਾਂਦੇ ਆ, ਤੇ ਜਿਹੜੇ ਰੈਗੂਲਰ ਚਲਾਨ ਨੇ ਉਹ ਆਰਟੀਓ ਸਾਹਿਬ ਦੀ ਜਿਹੜੇ ਆ ਭੇਜੇ ਜਾਂਦੇ ਆ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਇਹਦਾ ਟਾਈਮ ਵੀਹ ਦਿਨ ਦੇ ਲਈ ਵਧਾ ਦਿੱਤਾ ਗਿਆ ਹੈ, ਕੀ ਇਹਦੀ ਕੋਈ ਨੋਟੀਫਿਕੇਸ਼ਨ ਵਗੈਰਾ ਵੀ ਹੈ?
ਨਹੀਂ, ਹਾਲੇ ਕੋਈ ਨੋਟੀਫਿਕੇਸ਼ਨ ਨਹੀਂ ਆਈ। ਤੁ- ਤੁਹਾਡੇ ਕੋਲ ਪਤਾ ਲੱਗਾ ਵੀ ਵੀਹ ਦਿਨ ਦਾ ਟਾਈਮ ਵਧਾਇਆ ਗਿਆ। ਚਲੋ ਚ- ਚ- ਇਹ ਵਧੀਆ ਗੱਲ ਆ, ਹੋਰ ਜਿਹੜੀ ਆ ਇਹਨਾਂ ਨੂੰ ਇਹ ਸਮਝਣ ਦਾ ਮੌਕਾ ਮਿਲੂਗਾ। ਹੋਰ ਸਾਡੇ ਜਿਹੜੇ ਆ ਸਕੂਲਾਂ ਵਿੱਚ, ਕਾਲਜਾਂ 'ਚ, ਬੱਸ ਸਟੈਂਡਾਂ ਤੇ ਜਾ ਕੇ ਲੋਕਾਂ ਨੂੰ ਜਿਹੜਾ ਇਹਦੇ ਬਾਰੇ ਸੂਚਿਤ ਕਰਾਂਗੇ, ਫਿਰ ਕਰਾਂਗੇ।
ਜੇਕਰ ਕੋਈ ਇਦਾਂ ਦਾ ਤੁਹਾਡੇ ਕੋਲ ਕੇਸ ਆਉਂਦਾ ਕਿ ਨਾਬਾਲਗ ਬੱਚਾ ਫੜਿਆ ਜਾਂਦਾ ਹੈ, ਤਾਂ ਉਹਦੇ ਤੇ ਕੀ ਕਾਰਵਾਈ ਕੀਤੀ?
ਬਿਲਕੁਲ ਜੀ, ਜੋ ਪੰਜਾਬ ਸਰਕਾਰ ਦੇ ਐਸਐਸਪੀ ਸਾਹਿਬ ਜੀ ਦੀ ਬਹੁਤ ਸਖਤ ਹਦਾਇਤਾਂ ਇਸ ਸੰਬੰਧ ਵਿੱਚ, ਬਿਲਕੁਲ ਜਿਹੜੀ ਬਣ- ਅਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੰਜਾਬ ਭਰ ਵਿੱਚ ਟ੍ਰੈਫਿਕ ਦੇ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਸਨ, ਪਰੰਤੂ ਸਰਕਾਰ ਵੱਲੋਂ ਇਨ੍ਹਾਂ ਕਾਨੂੰਨਾਂ 'ਚ ਵੀਹ ਦਿਨ ਦੀ ਮੋਹਲਤ ਹੋਰ ਦੇ ਦਿੱਤੀ ਗਈ ਹੈ। ਹੁਸ਼ਿਆਰਪੁਰ ਤੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਦੱਸਿਆ ਕਿ ਟ੍ਰੈਫਿਕ ਪੁਲਿਸ ਹੁਸ਼ਿਆਰਪੁਰ ਇਹਨਾਂ ਨਵੇਂ ਨਿਯਮਾਂ ਨੂੰ ਲਾਗੂ ਕਰਵਾਉਣ ਲਈ ਪੂਰੀ ਤਰ੍ਹਾਂ ਨਾਲ ਵਚਨਬੱਧ ਹੈ ਤੇ ਲੋਕਾਂ ਨੂੰ ਇਹਨਾਂ ਬਾਰੇ ਜਾਗਰੂਕ ਵੀ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਅਗਰ ਫਿਰ ਵੀ ਕੋਈ ਇਹਨਾਂ ਦੀ ਉਲੰਘਣਾ ਕਰਦਾ ਕਾਬੂ ਹੁੰਦਾ ਹੈ ਤਾਂ ਨਵੇਂ ਨਿਯਮਾਂ ਅਨੁਸਾਰ ਹੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਸਮੂਹ ਜ਼ਿਲ੍ਹਾ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ।